ਕਿਸਾਨਾਂ ਨਾਲ ਜੁੜੀ ਇਸ ਵੇਲੇ ਦੀ ਅਹਿਮ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਕਿਸਾਨਾਂ ਲਈ ਸਰਕਾਰ ਵੱਲੋਂ ਵੱਡਾ ਐਲਾਨ ਕੀਤਾ ਗਿਆ ਹੈ। ਦੱਸ ਦਈਏ ਕਿ telangana ਸਰਕਾਰ ਵੱਲੋਂ ਕਿਸਾਨਾਂ ਲਈ ਇੱਕ ਵੱਡਾ ਐਲਾਨ ਕੀਤਾ ਗਿਆ ਹੈ। telangana CM ਜੋ ਨੇ ਏ ਰੇਵੰਤ ਰੈਡੀ, ਉਹਨਾਂ ਵੱਲੋਂ ਐਲਾਨ ਕੀਤਾ ਗਿਆ ਹੈ ਕਿ ਕਿਸਾਨਾਂ ਦਾ 2 ਲੱਖ ਤੱਕ ਦਾ ਜੋ ਕਰਜ਼ਾ ਹੈ ਉਹ ਮਾਫ ਕਰ ਦਿੱਤਾ ਜਾਵੇਗਾ। ਇਹ ਫੈਸਲਾ ਜੋ ਹੈ ਰਾਜ ਮੰਤਰੀ ਮੰਡਲ ਦੀ ਮੀਟਿੰਗ ਤੋਂ ਬਾਅਦ ਜੋ ਹੈ ਲਿਆ ਗਿਆ ਹੈ ਤੇ ਇਸ ਦਾ ਐਲਾਨ ਜੋ ਹੈ ਸੀਐਮ ਨੇ ਖੁਦ ਕੀਤਾ ਹੈ। ਉਹਨਾਂ ਵੱਲੋਂ ਦੱਸਿਆ ਗਿਆ ਕਿ ਕਿਸਾਨਾਂ ਦਾ 2 ਲੱਖ ਤੱਕ ਦਾ ਜੋ ਕਰਜ਼ਾ ਹੈ ਉਹ ਮਾਫ ਕੀਤਾ ਜਾਵੇਗਾ। ਇਸ ਨਾਲ ਹੋਰ ਵਾਧੂ ਜਾਣਕਾਰੀ ਦਿੰਦੇ ਹੋਏ ਸੀਐਮ ਨੇ ਇਹ ਵੀ ਦੱਸਿਆ ਹੈ ਕਿ ਜੋ 9 ਦਸੰਬਰ 2018 ਤੋਂ ਲੈ ਕੇ 12 ਦਸੰਬਰ 2023 ਤੱਕ 5 ਸਾਲ ਦੇ ਮਿਆਦ ਦੇ ਵਿੱਚ ਜੋ ਵੀ ਕਿਸਾਨਾਂ ਦਾ 2 ਲੱਖ ਤੱਕ ਦਾ ਕਰਜ਼ਾ ਹੈ ਉਹ ਮਾਫ ਕੀਤਾ ਜਾਏਗਾ। ਇਹ 5 ਸਾਲਾਂ ਦਾ ਮਿਆਦ ਜਿਸ ਦੌਰਾਨ ਕਿਸਾਨਾਂ ਨੇ ਕਰਜ਼ਾ ਜਿੰਨਾ ਲਿਆ ਹੈ ਉਹਦੇ ਵਿੱਚੋਂ 2 ਲੱਖ ਤੱਕ ਦਾ ਕਰਜ਼ਾ ਜੋ ਹੈ ਉਹ ਸਰਕਾਰ ਮਾਫ ਕਰਨ ਜਾ ਰਹੀ ਹੈ। ਇਹ ਐਲਾਨ ਜੋ ਹੈ telangana ਦੇ ਸੀਐਮ ਏ ਰੇਵੰਤ ਰੈਡੀ ਨੇ ਕੀਤਾ ਹੈ ਤੇ ਉਹਨਾਂ ਨੇ ਇਹ ਵੀ ਦੱਸਿਆ ਹੈ ਕਿ ਇਸ ਦੇ ਨਾਲ, ਇਸ ਕਦਮ ਦੇ ਨਾਲ ਜੋ ਹੈ ਜੋ ਸਰਕਾਰੀ ਖਜ਼ਾਨੇ ਤੇ 31,000 ਕਰੋੜ ਰੁਪਏ ਦਾ ਜੋ ਬੋਝ ਪੈਣ ਜਾ ਰਿਹਾ ਹੈ। ਇਹ telangana ਦੇ ਸੀਐਮ ਨੇ ਐਲਾਨ ਕੀਤਾ ਹੈ। ਦੱਸ ਦਈਏ ਕਿ ਕਿਸਾਨਾਂ ਲਈ ਵੱਡੀ ਖਬਰ ਹੈ, ਵੱਡੀ ਰਾਹਤ ਭਰੀ ਖਬਰ ਹੈ। ਉਹਨਾਂ ਦਾ ਕਰਜ਼ਾ ਮਾਫ ਹੋਣ ਜਾ ਰਿਹਾ ਹੈ। 2 ਲੱਖ ਤੱਕ ਦਾ ਜੋ ਕਰਜ਼ਾ ਹੈ ਕਿਸਾਨਾਂ ਦਾ ਉਹ ਸਰਕਾਰ ਮਾਫ ਕਰੇਗੀ, ਸਰਕਾਰ ਵੱਲੋਂ ਐਲਾਨ ਕੀਤਾ ਗਿਆ ਹੈ। telangana CM ਨੇ ਐਲਾਨ ਕੀਤਾ ਹੈ। ਕਿਸਾਨਾਂ ਲਈ ਰਾਹਤ ਭਰੀ ਖਬਰ ਹੈ ਕਿ 2 ਲੱਖ ਤੱਕ ਜੋ ਕਰਜ਼ਾ ਜੋ ਹੈ, ਜੋ 2018 ਤੋਂ ਲੈ ਕੇ 2023 ਤੱਕ ਦੀ 5 ਸਾਲਾਂ ਦੀ ਮਿਆਦ ਦੇ ਦਰਮਿਆਨ ਜੋ ਕਰਜ਼ਾ ਹੈ 2 ਲੱਖ ਰੁਪਏ ਤੱਕ ਦਾ ਉਹ ਸਰਕਾਰ ਖੁਦ ਮਾਫ ਕਰੇਗੀ। ਇਸ ਦੇ ਨਾਲ ਹੀ ਸੀਐਮ ਨੇ ਇਹ ਵੀ ਦੱਸਿਆ ਹੈ ਕਿ 31,000 ਕਰੋੜ ਜੋ ਹੈ ਇਸ ਦਾ ਬੋਝ ਪਏਗਾ ਸਰਕਾਰ ਦੇ ਸਰਕਾਰੀ ਖਜ਼ਾਨੇ ਦੇ ਉੱਤੇ ਕਿਸਾਨਾਂ ਦਾ ਕਰਜ਼ਾ ਮਾਫ ਕਰਨ ਦੇ ਲਈ। ਸੀਐਮ ਏ ਰੇਵੰਤ ਰੈਡੀ, telangana ਦੇ ਸੀਐਮ ਨੇ, ਉਹਨਾਂ ਨੇ ਐਲਾਨ ਕੀਤਾ ਹੈ ਕਿ ਕਿਸਾਨਾਂ ਨੂੰ ਇਹ ਰਾਹਤ ਮਿਲੇਗੀ। ਕਿਸਾਨਾਂ ਲਈ ਵੱਡੀ ਖੁਸ਼ਖਬਰੀ ਨਿਕਲ ਕੇ ਸਾਹਮਣੇ ਆਈ ਹੈ ਕਿ 2 ਲੱਖ ਤੱਕ ਦਾ ਕਰਜ਼ਾ ਜੋ ਹੈ ਉਹ ਮਾਫ ਕੀਤਾ ਜਾਵੇਗਾ। ਜਲਦ ਹੀ ਇਸ ਨੂੰ ਲਾਗੂ ਜੋ ਕੀਤਾ ਜਾਏਗਾ। ਮੰਤਰੀ ਮੰਡਲ ਦੌਰਾਨ ਇਹ ਫੈਸਲਾ ਲਿਆ ਗਿਆ ਸੀ, ਜਿਸ ਤੋਂ ਬਾਅਦ ਐਲਾਨ ਹੋਇਆ ਹੈ ਤੇ ਹੁਣ ਜਲਦ ਹੀ ਇਸ ਫੈਸਲੇ ਨੂੰ ਜੋ ਹੈ ਲਾਗੂ ਕੀਤਾ ਜਾਏਗਾ। ਕਿਸਾਨਾਂ ਨਾਲ ਜੁੜੀ ਇਸ ਵੇਲੇ ਦੀ ਅਹਿਮ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਕਿਸਾਨਾਂ ਲਈ ਸਰਕਾਰ ਵੱਲੋਂ ਵੱਡਾ ਐਲਾਨ ਕੀਤਾ ਗਿਆ ਹੈ। ਦੱਸ ਦਈਏ ਕਿ telangana ਸਰਕਾਰ ਵੱਲੋਂ ਕਿਸਾਨਾਂ ਲਈ ਇੱਕ ਵੱਡਾ ਐਲਾਨ ਕੀਤਾ ਗਿਆ ਹੈ। telangana CM ਜੋ ਨੇ ਏ ਰੇਵੰਤ ਰੈਡੀ, ਉਹਨਾਂ ਵੱਲੋਂ ਐਲਾਨ ਕੀਤਾ ਗਿਆ ਹੈ ਕਿ ਕਿਸਾਨਾਂ ਦਾ 2 ਲੱਖ ਤੱਕ ਦਾ ਜੋ ਕਰਜ਼ਾ ਹੈ ਉਹ ਮਾਫ ਕਰ ਦਿੱਤਾ ਜਾਵੇਗਾ। ਇਹ ਫੈਸਲਾ ਜੋ ਹੈ ਰਾਜ ਮੰਤਰੀ ਮੰਡਲ ਦੀ ਮੀਟਿੰਗ ਤੋਂ ਬਾਅਦ ਜੋ ਹੈ ਲਿਆ ਗਿਆ ਹੈ ਤੇ ਇਸ ਦਾ ਐਲਾਨ ਜੋ ਹੈ ਸੀਐਮ ਨੇ ਖੁਦ ਕੀਤਾ ਹੈ। ਉਹਨਾਂ ਵੱਲੋਂ ਦੱਸਿਆ ਗਿਆ ਕਿ ਕਿਸਾਨਾਂ ਦਾ 2 ਲੱਖ ਤੱਕ ਦਾ ਜੋ ਕਰਜ਼ਾ ਹੈ ਉਹ ਮਾਫ ਕੀਤਾ ਜਾਵੇਗਾ। ਇਸ ਨਾਲ ਹੋਰ ਵਾਧੂ ਜਾਣਕਾਰੀ ਦਿੰਦੇ ਹੋਏ ਸੀਐਮ ਨੇ ਇਹ ਵੀ ਦੱਸਿਆ ਹੈ ਕਿ ਜੋ 9 ਦਸੰਬਰ 2018 ਤੋਂ ਲੈ ਕੇ 12 ਦਸੰਬਰ 2023 ਤੱਕ 5 ਸਾਲ ਦੇ ਮਿਆਦ ਦੇ ਵਿੱਚ ਜੋ ਵੀ ਕਿਸਾਨਾਂ ਦਾ 2 ਲੱਖ ਤੱਕ ਦਾ ਕਰਜ਼ਾ ਹੈ ਉਹ ਮਾਫ ਕੀਤਾ ਜਾਏਗਾ। ਇਹ 5 ਸਾਲਾਂ ਦਾ ਮਿਆਦ ਜਿਸ ਦੌਰਾਨ ਕਿਸਾਨਾਂ ਨੇ ਕਰਜ਼ਾ ਜਿੰਨਾ ਲਿਆ ਹੈ ਉਹਦੇ ਵਿੱਚੋਂ 2 ਲੱਖ ਤੱਕ ਦਾ ਕਰਜ਼ਾ ਜੋ ਹੈ ਉਹ ਸਰਕਾਰ ਮਾਫ ਕਰਨ ਜਾ ਰਹੀ ਹੈ। ਇਹ ਐਲਾਨ ਜੋ ਹੈ telangana ਦੇ ਸੀਐਮ ਏ ਰੇਵੰਤ ਰੈਡੀ ਨੇ ਕੀਤਾ ਹੈ ਤੇ ਉਹਨਾਂ ਨੇ ਇਹ ਵੀ ਦੱਸਿਆ ਹੈ ਕਿ ਇਸ ਦੇ ਨਾਲ, ਇਸ ਕਦਮ ਦੇ ਨਾਲ ਜੋ ਹੈ ਜੋ ਸਰਕਾਰੀ ਖਜ਼ਾਨੇ ਤੇ 31,000 ਕਰੋੜ ਰੁਪਏ ਦਾ ਜੋ ਬੋਝ ਪੈਣ ਜਾ ਰਿਹਾ ਹੈ। ਇਹ telangana ਦੇ ਸੀਐਮ ਨੇ ਐਲਾਨ ਕੀਤਾ ਹੈ। ਦੱਸ ਦਈਏ ਕਿ ਕਿਸਾਨਾਂ ਲਈ ਵੱਡੀ ਖਬਰ ਹੈ, ਵੱਡੀ ਰਾਹਤ ਭਰੀ ਖਬਰ ਹੈ। ਉਹਨਾਂ ਦਾ ਕਰਜ਼ਾ ਮਾਫ ਹੋਣ ਜਾ ਰਿਹਾ ਹੈ। 2 ਲੱਖ ਤੱਕ ਦਾ ਜੋ ਕਰਜ਼ਾ ਹੈ ਕਿਸਾਨਾਂ ਦਾ ਉਹ ਸਰਕਾਰ ਮਾਫ ਕਰੇਗੀ, ਸਰਕਾਰ ਵੱਲੋਂ ਐਲਾਨ ਕੀਤਾ ਗਿਆ ਹੈ। telangana CM ਨੇ ਐਲਾਨ ਕੀਤਾ ਹੈ। ਕਿਸਾਨਾਂ ਲਈ ਰਾਹਤ ਭਰੀ ਖਬਰ ਹੈ ਕਿ 2 ਲੱਖ ਤੱਕ ਜੋ ਕਰਜ਼ਾ ਜੋ ਹੈ ਜੋ 2018 ਤੋਂ ਲੈ ਕੇ 2023 ਤੱਕ ਦੀ 5 ਸਾਲਾਂ ਦੀ ਮਿਆਦ ਦੇ ਦਰਮਿਆਨ ਜੋ ਕਰਜ਼ਾ ਹੈ 2 ਲੱਖ ਰੁਪਏ ਤੱਕ ਦਾ, ਉਹ ਸਰਕਾਰ ਖੁਦ ਮਾਫ ਕਰੇਗੀ। ਇਸ ਦੇ ਨਾਲ ਹੀ ਸੀਐਮ ਨੇ ਇਹ ਵੀ ਦੱਸਿਆ ਹੈ ਕਿ 31,000 ਕਰੋੜ ਜੋ ਹੈ ਇਸ ਦਾ ਬੋਝ ਪਏਗਾ ਸਰਕਾਰ ਦੇ ਸਰਕਾਰੀ ਖਜ਼ਾਨੇ ਦੇ ਉੱਤੇ ਕਿਸਾਨਾਂ ਦਾ ਕਰਜ਼ਾ ਮਾਫ ਕਰਨ ਦੇ ਲਈ। ਸੀਐਮ ਏ ਰੇਵੰਤ ਰੈਡੀ, telangana ਦੇ ਸੀਐਮ ਨੇ, ਉਹਨਾਂ ਨੇ ਐਲਾਨ ਕੀਤਾ ਹੈ ਕਿ ਕਿਸਾਨਾਂ ਨੂੰ ਇਹ ਰਾਹਤ ਮਿਲੇਗੀ। ਕਿਸਾਨਾਂ ਲਈ ਵੱਡੀ ਖੁਸ਼ਖਬਰੀ ਨਿਕਲ ਕੇ ਸਾਹਮਣੇ ਆਈ ਹੈ ਕਿ 2 ਲੱਖ ਤੱਕ ਦਾ ਕਰਜ਼ਾ ਜੋ ਹੈ ਉਹ ਮਾਫ ਕੀਤਾ ਜਾਵੇਗਾ। ਜਲਦ ਹੀ ਇਸ ਨੂੰ ਲਾਗੂ ਜੋ ਕੀਤਾ ਜਾਏਗਾ। ਮੰਤਰੀ ਮੰਡਲ ਦੌਰਾਨ ਇਹ ਫੈਸਲਾ ਲਿਆ ਗਿਆ ਸੀ, ਜਿਸ ਤੋਂ ਬਾਅਦ ਐਲਾਨ ਹੋਇਆ ਹੈ ਤੇ ਹੁਣ ਜਲਦ ਹੀ ਇਸ ਫੈਸਲੇ ਨੂੰ ਜੋ ਹੈ ਲਾਗੂ ਕੀਤਾ ਜਾਏਗਾ।